ਇਸ ਵਕਤ ਦੀ ਇੱਕ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਤੇ ਇਹ ਖਬਰ ਜੁੜੀ ਹੋਈ ਹੈ ਜੇਲ੍ਹ ਦੇ ਵਿੱਚ ਬੰਦ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ। ਜੀ ਹਾਂ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰਚਰਨ ਸਿੰਘ ਭੁੱਲਰ ਉਸ ਦੇ ਘਰ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਸੋਨਾ, ਭਾਰੀ ਮਾਤਰਾ ਦੇ ਵਿੱਚ ਹੋਰ ਕੀਮਤੀ ਵਸਤੂਆਂ, ਕੀਮਤੀ ਘੜੀਆਂ ਅਤੇ ਇੱਕ ਮੋਟੀ ਰਕਮ ਨੋਟ ਗਿਣਨ ਵਾਲੀ ਮਸ਼ੀਨ ਮਿਲੀ ਸੀ ਤੇ ਉਸ ਤੋਂ ਬਾਅਦ ਸੀਬੀਆਈ ਨੇ ਛਾਪਾ ਮਾਰਿਆ ਸੀ ਤੇ ਛਾਪਾ ਮਾਰਨ ਤੋਂ ਬਾਅਦ ਇਹ ਮਾਮਲਾ ਚੱਲਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਲਈ ਗਈ ਅਤੇ ਡੀਆਈਜੀ ਭੁੱਲਰ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤੇ ਰਾਤੋਂ ਰਾਤ ਜੇਲ੍ਹ ਦੇ ਵਿੱਚੋਂ ਫਰਾਰ ਹੋਏ ਡੀਆਈਜੀ ਭੁੱਲਰ ਸਵੇਰ ਹੁੰਦੇ ਹੀ, ਜੋ ਕਿ ਜਦੋਂ ਉੱਥੇ ਪਹੁੰਚੇ ਕਿ ਉਹ ਬੈਰਕ ਉਹਨਾਂ ਵਾਲਾ ਖਾਲੀ ਸੀ ਤੇ ਉਦੋਂ ਭਗਵੰਤ ਮਾਨ ਉਸ ਬੈਰਕ ਨੂੰ ਦੇਖਣ ਦੇ ਲਈ ਜਾ ਰਿਹਾ ਸੀ ਤੇ ਭਗਵੰਤ ਮਾਨ ਦੇ ਵੀ ਹੋਸ਼ ਉੱਡ ਗਏ। ਲੇਕਿਨ ਅਸਲ ਸੱਚ ਜਦੋਂ ਸਾਹਮਣੇ ਆਇਆ ਤਾਂ ਸਾਰੇ ਇਹ ਦੇਖ ਕੇ ਹੈਰਾਨ ਰਹਿ ਗਏ। ਆਖਰਕਾਰ ਡੀਆਈਜੀ ਭੁੱਲਰ ਕਿੱਥੇ ਸੀ ਜਿਸ ਵਕਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਡੀਆਈਜੀ ਭੁੱਲਰ ਨੂੰ ਮਿਲਣ ਦੇ ਲਈ ਬੈਰਕ ਦੇ ਵਿੱਚ ਗਏ ਤੇ ਉਸ ਵਕਤ ਡੀਆਈਜੀ ਭੁੱਲਰ ਦਾ ਬੈਰਕ ਖਾਲੀ ਸੀ। ਕੀ ਜੇਲ੍ਹ ਪ੍ਰਸ਼ਾਸਨ ਨੇ ਇਹ ਸਭ ਕੁਝ ਕੀਤਾ ਕਿ ਜੇਲ੍ਹ ਪ੍ਰਸ਼ਾਸਨ ਦੀ ਇਹ ਨਾਕਾਮੀ ਦੇ ਅਨੁਸਾਰ ਡੀਆਈਜੀ ਭੁੱਲਰ ਉੱਥੋਂ ਫਰਾਰ ਹੋ ਗਏ? ਇਸ ਕੱਲੀ ਕੱਲੀ ਗੱਲ ਤੋਂ, ਕੱਲੀ ਕੱਲੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਵਿੱਚ। ਜੀ ਹਾਂ, ਰਾਤੋਂ ਰਾਤ ਜੇਲ੍ਹ ਦੇ ਵਿੱਚੋਂ ਫਰਾਰ ਹੋਏ ਡੀਆਈਜੀ ਭੁੱਲਰ ਤੇ ਸਵੇਰ ਨੂੰ ਖਾਲੀ ਬੈਰਕ ਦੇਖ ਕੇ ਭਗਵੰਤ ਮਾਨ ਦੇ ਉੜ ਗਏ ਹੋਸ਼, ਪਰ ਅਸਲ ਸੱਚ ਸਾਹਮਣੇ ਆਇਆ ਤਾਂ ਸਭ ਦੇਖ ਕੇ ਹੈਰਾਨ ਰਹਿ ਗਏ। ਪੰਜਾਬ ਦੇ ਜੇਲ੍ਹ ਪ੍ਰਬੰਧਨ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਰਾਤੋਂ ਰਾਤ ਡੀਆਈਜੀ ਜੇਲ੍ਹ ਦੇ ਭੁੱਲਰ, ਜੋ ਕਿ ਉਸ ਵਕਤ ਜੇਲ੍ਹ ਦੇ ਵਿੱਚ ਬੰਦ ਸੀ ਡੀਆਈਜੀ ਭੁੱਲਰ, ਉਹ ਫਰਾਰ ਹੋ ਗਏ। ਤੇ ਇਸ ਦੀ ਖਬਰ ਫੈਲ ਗਈ। ਸਵੇਰੇ ਜਦੋਂ ਮੁਲਾਜ਼ਮਾਂ ਨੇ ਬੈਰਕ ਚੈੱਕ ਕੀਤੀ ਤਾਂ ਉਹ ਖਾਲੀ ਪਾਈ ਗਈ ਤੇ ਉਹਨਾਂ ਨੇ ਇਸ ਦੀ ਸੂਚਨਾ ਜਦੋਂ ਅਧਿਕਾਰੀਆਂ ਨੂੰ ਦਿੱਤੀ ਗਈ ਤੇ ਖਬਰ ਮਿਲਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਖੁਦ ਉਸ ਜਗ੍ਹਾ ਦੇ ਉੱਪਰ ਪਹੁੰਚ ਗਏ। ਹੁਣ ਬੈਰਕ ਖਾਲੀ ਦੇਖਦੇ ਹੀ ਭਗਵੰਤ ਮਾਨ ਦੀ ਵੀ ਹੋਸ਼ ਉੱਡ ਗਏ, ਸੁਰੱਖਿਆ ਪ੍ਰਬੰਧਾਂ ਤੇ ਵੀ ਵੱਡੇ ਸਵਾਲ ਖੜੇ ਹੋ ਗਏ। ਜੇਲ੍ਹ 'ਚ ਚੌਕਸੀ ਹੋਰ ਵਧਾ ਦਿੱਤੀ ਗਈ ਤੇ ਸਾਰੇ ਜੇਲ੍ਹ ਅਧਿਕਾਰੀਆਂ ਨੂੰ ਤੁਰੰਤ ਪੁੱਛਗਿੱਛ ਦੇ ਲਈ ਬੁਲਾਇਆ ਗਿਆ। ਹੁਣ ਦੱਸ ਦਈਏ ਕਿ ਐਡਾ ਵੱਡਾ ਡੀਆਈਜੀ ਜਿਸ ਨੇ ਐਡਾ ਵੱਡਾ ਘਪਲਾ ਕੀਤਾ, ਐਡੀ ਵੱਡੀ ਰਿਸ਼ਵਤ ਉਸਨੇ ਲਈ, ਜੇਕਰ ਉਹੀ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਵੇ ਤਾਂ ਫਿਰ ਸੁਰੱਖਿਆ ਕਿੱਥੇ ਹੈ? ਫਿਰ ਆਮ ਜਿੰਨੇ ਕੈਦੀ ਆ ਉਹ ਕਿੰਨੇ ਕੁ ਫਰਾਰ ਹੁੰਦੇ ਹੋਣੇ ਜੇਲ੍ਹ ਦੇ ਵਿੱਚੋਂ। ਹੁਣ ਉਸ ਤੋਂ ਬਾਅਦ ਦੱਸ ਦਈਏ ਕਿ ਜਦੋਂ ਚਾਰੇ ਪਾਸੇ ਚੌਕਸੀ ਵਧਾ ਦਿੱਤੀ ਗਈ, ਜਾਂਚ ਅੱਗੇ ਵਧੀ ਤਾਂ ਸੱਚ ਸਾਹਮਣੇ ਆਇਆ ਕਿ ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਡੀਆਈਜੀ ਭੁੱਲਰ ਨਾ ਤਾਂ ਉੱਥੋਂ ਫਰਾਰ ਹੋਏ ਸੀ, ਨਾ ਹੀ ਭੱਜੇ ਸਨ। ਇਹ ਇੱਕ ਗੁਪਤ ਜਾਂਚ ਸੀ ਜਿਸ ਦੇ ਚੱਲਦੇ ਜੋ ਕਿ ਭਗਵੰਤ ਮਾਨ ਵੀ ਉੱਥੇ ਪਹੁੰਚੇ ਸੀ ਅਤੇ ਹੋਰ ਸੀਨੀਅਰ ਅਧਿਕਾਰੀ ਵੀ ਉੱਥੇ ਪਹੁੰਚੇ ਸੀ ਜੇਲ੍ਹ ਦੇ ਵਿੱਚ ਜਾਇਜ਼ਾ ਲੈਣ ਦੇ ਲਈ। ਡੀਆਈਜੀ ਭੁੱਲਰ ਉਸੇ ਜਗ੍ਹਾ ਹੀ ਮੌਜੂਦ ਸੀ, ਪਰ ਕੁਝ ਲੋਕ, ਕੁਝ ਸ਼ਰਾਰਤੀ ਤੱਤਵ ਜਿਹੜੇ ਨੇ ਉਸ ਦਾ ਮਜ਼ਾਕ ਉਡਾ ਰਹੇ ਨੇ, ਇਸ ਨਾਲ ਖਬਰਾਂ ਨੂੰ ਵਧਾ ਚੜਾ ਕੇ ਆਪਣੇ ਚੈਨਲਾਂ ਦੇ ਉੱਪਰ ਅਪਲੋਡ ਕਰ ਰਹੇ ਨੇ ਕਿ ਡੀਆਈਜੀ ਭੁੱਲਰ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਏ, ਕਿਉਂਕਿ ਇਦਾਂ ਦੀ ਪੁਸ਼ਟੀ ਕੋਈ ਜੇਲ੍ਹ ਪ੍ਰਸ਼ਾਸਨ ਨੇ ਵੀ ਨਹੀਂ ਕੀਤੀ, ਇਦਾਂ ਦੀ ਪੁਸ਼ਟੀ ਕਿਸੇ ਨੇ ਵੀ ਨਹੀਂ ਕੀਤੀ, ਕੋਈ ਨਾ ਕਿਸੇ ਹੋਰ ਸਰਕਾਰੀ ਮੀਡੀਆ ਨੇ ਕੀਤੀ। ਡੀਆਈਜੀ ਭੁੱਲਰ ਹਾਲ ਫਿਲਹਾਲ ਜੇਲ੍ਹ ਦੇ ਵਿੱਚ ਹੀ ਬੰਦ ਹੈ ਅਤੇ ਉਹਨਾਂ ਦਾ ਰਿਮਾਂਡ ਜਾਰੀ ਹੈ। ਅੱਗੇ ਉਹਨਾਂ ਨੂੰ ਨਿਆਂਇਕ ਹਿਰਾਸਤ ਭੇਜਿਆ ਗਿਆ ਹੈ ਅਤੇ ਬਾਅਦ ਦੇ ਵਿੱਚ ਜੋ ਕਾਨੂੰਨ ਦਾ ਫੈਸਲਾ ਹੋਵੇਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।